ਕਿਹੜਾ ਇਨਸਾਨ ਨਹੀਂ ਚਾਹੁੰਦਾ ਕਿ ਮੈਂ ਹਮੇਸ਼ਾ ਜਵਾਨ ਜਾਂ ਖੂਬਸੂਰਤ ਜਾਂ ਮੇਰੇ ਵਾਲਾਂ ਦੀ ਹਮੇਸ਼ਾ ਬਲੈਕ ਰਹਿਣ, ਕਦੀ ਵੀ ਚਿੱਟੇ ਜਾਂ ਵਾਈਟ ਨਾ ਹੋਣ। ਹਮੇਸ਼ਾ ਸੋਚਦਾ ਕਿ ਮੇਰੇ ਵੀ ਵਾਲ ਮਤਲਬ ਕਿ ਖੂਬਸੂਰਤ ਹੋਣ, ਕਦੀ ਵੀ ਝੜਨ ਨਾ ਜਾਂ ਉਹਨਾਂ 'ਚ ਸ਼ਿਕਰੀ ਨਾ ਪਵੇ, ਹੈ ਨਾ। ਇਹਨਾਂ ਵਾਸਤੇ ਤੁਹਾਨੂੰ ਘਰ ਦੀਆਂ ਨੈਚੁਰਲ ਚੀਜ਼ਾਂ ਵਰਤਣੀਆਂ ਪੈਣੀਆਂ। ਜੇਕਰ ਤੁਸੀਂ ਮਾਰਕੀਟ ਦੇ ਭਰ ਭਰ ਕੇ ਮਤਲਬ ਕਿ ਪ੍ਰੋਡਕਟ ਵਰਤੋਗੇ ਤਾਂ ਫਿਰ ਤੁਹਾਨੂੰ ਕੋਈ ਵੀ ਨਹੀਂ ਬਚਾ ਸਕਦਾ। ਜੇਕਰ ਤੁਸੀਂ ਨੈਚੁਰਲ ਚੀਜ਼ਾਂ ਘਰ ਦੀਆਂ ਵਰਤੋਗੇ ਤਾਂ ਇਹਦਾ ਚਮਤਕਾਰ ਕੁਛ ਵੱਖਰਾ ਹੁੰਦਾ। ਤੇ ਸਭ ਤੋਂ ਪਹਿਲਾਂ ਅੱਜ ਆਪਾਂ ਬਣਾਵਾਂਗੇ ਮਹਿੰਦੀ ਦਾ ਪਾਣੀ, ਤੇ ਉਹ ਕਿਸ ਤਰੀਕੇ ਨਾਲ ਬਣਾਵਾਂਗੇ, ਮੇਨ ਪਾਰਟ ਇਹੋ ਹੀ ਚੀਜ਼ ਹੁੰਦਾ ਕਿ ਆਪਾਂ ਮਹਿੰਦੀ ਜਦੋਂ ਵੀ ਭਿਉਣੀ ਹੈ ਤੇ ਉਹਦਾ ਮੇਨ ਚੀਜ਼ ਹੁੰਦੀ ਕਿ ਆਪਾਂ ਪਾਣੀ ਬਣਾਉਣਾ, ਤੇ ਉਹ ਆਪਾਂ ਕਿਸ ਤਰੀਕੇ ਨਾਲ ਬਣਾਵਾਂਗੇ। ਤਾਂ ਸਭ ਤੋਂ ਪਹਿਲਾਂ ਲੈਣਾ ਆਪਾਂ 2 ਗਲਾਸ ਪਾਣੀ, ਤੇ ਇਹਦੇ ਵਿੱਚ ਆਪਾਂ ਲਈ ਆ ਫਰੈਸ਼ ਐਲੋਵੀਰਾ ਘਰ ਦੀ, ਤੇ ਇੱਕ ਫਲੀ ਉਹ ਇਹਦੇ ਵਿੱਚ ਪਾਈ ਆ, ਤਾਂ ਬਾਕੀ ਆਪਾਂ ਆਮਲੇ ਦੀਆਂ ਗੁਠਲੀਆਂ ਪਾਈਆਂ ਵਾ, ਜੋ ਕਿ ਆਪਾਂ ਉੱਦਣ ਕੁਛ ਰਗੜਿਆ ਸੀ ਆਮਲਾ ਤੇ ਉਹ ਆਪਾਂ ਸੁਕਾ ਲਿਆ ਤੇ ਇਹ ਵੇਸਟ ਸੀ, ਤੇ ਇਹਨਾਂ ਦੀ ਆਪਾਂ ਗੁਠਲੀਆਂ ਵਿੱਚ ਪਾਈਆਂ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਕੀ ਪਾਇਆ, ਤੇ ਆਹ ਹੈਗਾ ਜੇ ਮੇਥੀ ਦਾਣਾ, ਚੰਗੀ ਤਰ੍ਹਾਂ ਦੇਖ ਲਓ, ਇਹ ਘਰ ਦੀਆਂ ਹੀ ਸਾਰੀਆਂ ਚੀਜ਼ਾਂ ਵਾ, ਆਪਾਂ ਨੂੰ ਬਾਹਰ ਕਿਤੇ ਨਹੀਂ ਲੈਣ ਜਾਣਾ ਪੈਣਾ। ਤੇ ਆਹ ਹੈਗੀ ਜੇ ਸ਼ਿਕਾਕਾਈ ਸੁੱਕੀ ਆ, ਇਹਨੂੰ ਮੈਂ ਰਗੜ ਕੇ ਰੱਖਿਆ ਸੀ, ਡਰਾਈ ਲਿਆਂਦੀ ਸੀ ਆਪਾਂ ਸਬੂਤੀ, ਤੇ ਉਹ ਆਪਾਂ ਰਗੜ ਕੇ ਇਹਦਾ ਪਾਊਡਰ ਬਣਾ ਕੇ ਰੱਖਿਆ ਜੇ, ਤੇ ਇੱਕ ਚਮਚਾ ਇਹਦਾ ਇਹ ਪਾਇਆ ਜੇ। ਤਾਂ ਆਹ ਹੈਗਾ ਜੇ ਕਾਲਾ ਕੱਥਾ, ਤੇ ਇਹਦਾ ਕਲਰ ਬਹੁਤ ਵਧੀਆ ਬਲੈਕ ਹੁੰਦਾ ਵਾ, ਤੇ ਇਹਦੇ ਵਿੱਚ ਜਿਹਨੂੰ ਬਲੈਕ ਕਲਰ ਚਾਹੀਦਾ ਤੇ ਉਹ ਬਲੈਕ ਪਾ ਸਕਦਾ, ਤੇ ਜਾਂ ਫਿਰ ਮਤਲਬ ਕਿ ਰੈੱਡ ਜਿਹਾ ਕਲਰ ਵੱਖਰਾ ਵੀ ਆ ਜਾਂਦਾ, ਉਹ ਵੀਟ ਰੂਟ ਵੀ ਇੱਕ ਪਾ ਸਕਦਾ ਜੇ। ਤੇ ਆਹ ਹੈਗੇ ਲੌਂਗ, ਤੇ ਇਹ ਵੀ ਪਾਉਣੇ ਜ਼ਰੂਰੀ ਆ ਸਰਦੀਆਂ ਦੇ ਵਿੱਚ। 4 ਤੋਂ 5 ਤੁਸੀਂ ਲੌਂਗ ਪਾ ਸਕਦੇ ਇਹਦੇ ਵਿੱਚ, ਕਿਉਂਕਿ ਇਹਦੇ ਨਾਲ ਸ਼ਿਕਰੀ ਸ਼ੁਕਰੀ ਜਾਂ ਕੋਈ ਵੀ ਫੰਗਸ ਵਗੈਰਾ ਲੱਗਣ ਦੀ ਮਤਲਬ ਕਿ ਹੁੰਦੀ ਨਹੀਂ ਆ, ਖਾਰਸ਼ ਖੁਰਸ਼ ਵਗੈਰਾ ਮਤਲਬ ਕਿ ਸਿਰ ਦੇ ਵਿੱਚ ਹੋਵੇ ਤੇ ਇਹਦੇ ਨਾਲ ਸਾਰੀ ਹਟ ਜਾਂਦੀ ਆ। ਤੇ ਸਾਰੀਆਂ ਆਪਣੀਆਂ ਘਰ ਦੀਆਂ ਨੈਚੁਰਲ ਚੀਜ਼ਾਂ ਨੇ, ਤੇ ਇਹਨਾਂ ਨੂੰ ਵਰਤ ਕੇ ਆਪਾਂ ਵਧੀਆ ਪਾਣੀ ਬਣਾ ਸਕਦੇ। ਤੇ ਇਹ ਸਾਰੀਆਂ ਚੀਜ਼ਾਂ ਦਾ ਆਪਾਂ ਨਾ ਇੱਕ ਇੱਕ ਚਮਚਾ ਜਾਂ ਅੱਧਾ ਅੱਧਾ ਚਮਚਾ ਲੈਣਾ, ਜਿਸ ਹਿਸਾਬ 'ਤੇ ਤੁਸੀਂ ਪਾਣੀ ਬਣਾਉਣਾ ਉਸ ਹਿਸਾਬ 'ਤੇ। ਤੇ ਸਭ ਤੋਂ ਪਹਿਲਾਂ ਆਪਾਂ ਉਹ ਪਾਣੀ ਜਿਹੜਾ 2 ਗਲਾਸ ਲਿਆ ਸੀ, ਉਹਦੇ ਵਿੱਚੋਂ ਆਪਾਂ ਅੱਧਾ ਕੱਢ ਲਿਆ ਸੀ। ਕੱਢ ਕੇ ਤੇ ਫਿਰ ਅੱਧੇ ਦੇ ਵਿੱਚ ਆਪਾਂ ਸਾਰਾ ਸਮਾਨ ਪਾਇਆ ਸੀ, ਤੇ ਆਹ ਅੱਧਾ ਸ਼ੈਂਪੂ ਮੈਂ ਵਿੱਚ ਪਾ ਕੇ ਘੋਲ ਕੇ ਇਹਦੇ ਨਾਲ ਆਪਾਂ ਸਿਰ ਨਹਾਉਣਾ ਵਾ, ਜੋ ਕਿ ਮੈਂ ਅੱਧਾ ਪਾਣੀ ਉਹਦੇ ਵਿੱਚੋਂ ਕੱਢ ਲਿਆ ਤੇ ਅੱਧਾ ਪਾਣੀ ਡਾਰਕ ਜਿਹਾ ਜਿਹੜਾ ਸੀਗਾ, ਇਸ ਪਾਣੀ ਦੇ ਵਿੱਚ ਮੈਂ ਸਾਰਾ ਕੁਛ ਪਾ ਦਿੱਤਾ ਸੀਗਾ। ਤੇ ਇਹ ਆਪਾਂ ਮਹਿੰਦੀ ਭਿਉਣ ਵਾਸਤੇ ਆਪਣਾ ਸਪੈਸ਼ਲ ਪਾਣੀ ਤਿਆਰ ਹੋਇਆ ਵਾ। ਆਹ ਦੇਖੋ ਕਿੰਨਾ ਡਾਰਕ ਪਾਣੀ ਆ, ਤੇ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਮਹਿੰਦੀ ਆਪਾਂ ਰਾਤ ਭਰ ਭਿਉਂਤੀ ਸੀ, ਜਿੱਦਾਂ ਕਿ ਰੱਖ ਦਿੱਤੀ ਸੀ ਰਾਤ ਭਰ ਭਿਉਂ ਕੇ, ਤੇ ਉਹਦੇ ਨਾਲ ਆਪਣੀ ਮਹਿੰਦੀ ਦਾ ਕਲਰ ਬਹੁਤ ਵਧੀਆ ਹੈ। ਲੋਹੇ ਦਾ ਬਾਟਾ ਵਰਤੋਗੇ ਤਾਂ ਸਭ ਤੋਂ ਬੈਸਟ ਹੈ, ਇਹਦੇ ਬੈਨੀਫਿਟ ਵੀ ਬਹੁਤ ਵਧੀਆ ਹੁੰਦੇ ਆ। ਤੇ ਆਹ ਦੇਖੋ ਜੀ ਕਿਸ ਤਰੀਕੇ ਨਾਲ ਹਨਾ ਮਹਿੰਦੀ ਦਾ ਕਲਰ ਕਿੰਨਾ ਡਾਰਕ ਆ ਗਿਆ। ਤੇ ਇਸ ਤਰੀਕੇ ਨਾਲ ਜਿੰਨਾ ਡਾਰਕ ਮਹਿੰਦੀ ਦਾ ਕਲਰ ਹੁੰਦਾ ਉਨਾ ਹੀ ਮਤਲਬ ਕਿ ਆਪਣੇ ਵਾਲਾਂ 'ਤੇ ਵੀ ਆਉਂਦਾ ਵਾ। ਇਸ ਤਰੀਕੇ ਨਾਲ ਤੁਸੀਂ ਮਹਿੰਦੀ ਭਿਓਇਆ ਕਰੋ, ਜਦੋਂ ਵੀ ਤੁਸੀਂ ਲਗਾਉਣੀ ਹੈ ਇਸ ਤਰੀਕੇ ਨਾਲ ਲਗਾਓਗੇ ਤਾਂ ਤੁਹਾਡੇ ਵਾਲਾਂ ਦੇ ਵਿੱਚ ਬਹੁਤ ਇੱਕ ਵੱਖਰਾ ਜਿਹਾ ਨੈਚੁਰਲ ਆ ਜਾਂਦਾ ਵਾ, ਲੁੱਕ ਆ ਜਾਂਦਾ ਕਿ ਬਹੁਤ ਹੀ ਸੋਹਣੇ ਲੱਗਦੇ ਆ ਤੇ ਸੋਫਟ ਅਤੇ ਗਰੋਥ ਵੀ ਵਧੀਆ ਹੁੰਦੀ ਹੈ। ਜਿਨ੍ਹਾਂ ਦੀ ਗਰੋਥ ਰੁਕ ਜਾਂਦੀ ਹੈ ਉਹਨਾਂ ਦੀ ਗਰੋਥ ਵੀ ਹੋਣ ਲੱਗ ਜਾਂਦੀ ਹੈ। ਜਿਨ੍ਹਾਂ ਦੇ ਵਾਲ ਹਲਕੇ ਆ ਜਾਂ ਪਤਲੇ ਜ਼ਿਆਦੇ ਆ ਤੇ ਉਹਨਾਂ ਦੇ ਵਾਲ ਵੀ ਵਧੀਆ ਹੋਣ ਲੱਗ ਜਾਂਦੇ ਆ। ਜੇਕਰ ਤੁਸੀਂ ਇਸ ਤਰੀਕੇ ਨਾਲ ਮਹਿੰਦੀ ਲਾਉਂਦੇ ਹੋ ਵਧੀਆ ਤਰੀਕੇ ਨਾਲ ਬਣਾ ਕੇ, ਤੇ ਧੋਣ ਤੋਂ ਬਾਅਦ ਤੇ ਆਪਣਾ ਵਾਲਾਂ ਦਾ ਕਲਰ, ਓ ਮਾਈ ਗੋਡ, ਮੈਨੂੰ ਬਹੁਤ ਜ਼ਿਆਦਾ ਪਸੰਦ ਆ ਇਸ ਵਾਲਾਂ ਦਾ ਕਲਰ। ਇਸ ਤਰੀਕੇ ਨਾਲ ਘਰ ਦੀਆਂ ਚੀਜ਼ਾਂ ਜੇ ਤੁਸੀਂ ਵਰਤਣ।